ਹੜ੍ਹ ਨਾਲ ਸਬੰਧਤ ਖਦਸ਼ੇ ਨੂੰ ਵੇਖਦਿਆਂ ਸਿਵਲ ਸਰਜਨ ਨੇ ਸਤਲੁਜ ਨਾਲ ਲੱਗਦੇ ਪਿੰਡਾਂ ਦਾ ਕੀਤਾ ਦੌਰਾ, ਮੈਡੀਕਲ ਕੈਂਪਾਂ 'ਚ ਪ੍ਰਬੰਧਾਂ ਦੀ ਕੀਤੀ ਸਮੀਖਿਆ। ਹੜ੍ਹ ਦੌਰਾਨ ਹੋਣ ਵਾਲੀਆਂ ਹੈਜ਼ਾ, ਡਾਇਰੀਆ ਅਤੇ ਚਮੜੀ ਰੋਗ ਬਿਮਾਰੀਆਂ ਤੋਂ ਬਚਾਅ ਲਈ ਕੀਤੀ ਵਿਸ਼ੇਸ਼ ਤਿਆਰੀ। ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਡਾਕਟਰ ਰਾਜਵਿੰਦਰ ਕੌਰ, ਸਿਵਲ ਸਰਜਨ ਫਿਰੋਜ਼ਪੁਰ ਵੱਲੋਂ ਸਤਲੁਜ ਦਰਿਆ ਦੇ ਪਾਣੀ ਦਾ ਪੱਧਰ ਉੱਚਾ ਹੋਣ ਕਾਰਨ ਨਾਲ ਲੱਗਦੇ ਪਿੰਡਾਂ 'ਚ ਹੜ੍ਹ ਦੇ ਖਦਸ਼ੇ ਵਾਲੇ ਖੇਤਰਾਂ ਦਾ ਦੌਰਾ ਕਰਕੇ ਸਿਹਤ ਪ੍ਰਬੰਧਾਂ ਦੀ ਸਮੀਖਿਆ ਕੀਤੀ। ਇਸ ਮੌਕੇ ਉਹਨਾਂ ਪਿੰਡ ਨਿਹਾਲਾ ਲਵੇਰਾ ਵਿੱਚ ਲੱਗੇ ਮੈਡੀਕਲ ਕੈਂਪਾਂ ਦਾ ਨਿਰੀਖਣ ਕਰ ਮਰੀਜ਼ਾਂ ਨੂੰ ਮਿਲ ਰਹੀਆਂ ਸਿਹਤ ਸੇਵਾਵਾਂ ਦੀ ਜਾਂਚ ਕੀਤੀ ਅਤੇ ਮਰੀਜ਼ਾਂ ਦਾ ਹਾਲ ਜਾਣਿਆ। ਉਹਨਾਂ ਦੱਸਿਆ ਕਿ ਸਿਹਤ ਮੰਤਰੀ ਪੰਜਾਬ ਦੇ ਹੁਕਮਾਂ ਤਹਿਤ ਵਿਭਾਗ ਵੱਲੋਂ ਐਮਰਜੈਂਸੀ ਰੈਪਿਡ ਰਿਸਪਾਂਸ ਟੀਮਾਂ ਦੀ ਤੈਨਾਤੀ ਪਿੰਡ ਕਾਲੂਵਾਲਾ, ਕੁਤਬਦੀਨ ਵਾਲਾ, ਰੁਕਨੇਵਾਲਾ, ਕਮਾਲਾ ਬੋਦਲਾ, ਗੱਟੀ ਰਾਜੋਕੇ, ਨਿਹਾਲਾ ਲਵੇਰਾ ਵਿਖੇ ਕੀਤੀ ਗਈ ਹੈ ਤਾਂ ਜੋ ਲੋਕਾਂ ਨੂੰ ਮੈਡੀਕਲ ਸਹੂਲਤਾਂ ਪੱਖੋਂ ਕਿਸੇ ਵੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਵੈਕਟਰ ਬੋਰਨ ਅਤੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਹੜ੍ਹ ਪ੍ਰਭਾਵਿਤ ਖਦਸ਼ੇ ਵਾਲੇ ਖੇਤਰਾਂ ਦੀਆਂ ਗਰਭਵਤੀ ਔਰਤਾਂ ਲਈ ਸਾਰੀਆਂ ਸਿਹਤ ਸੰਸਥਾਵਾਂ ਵਿਖੇ ਉਚੇਚੇ ਪ੍ਰਬੰਧ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਇਹਨਾਂ ਇਲਾਕਿਆਂ ਵਿੱਚ ਲੋਕਾਂ ਨੂੰ ਸਾਫ਼ ਪਾਣੀ ਉਪਲਬਧ ਕਰਵਾਉਣ ਲਈ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਆਮ ਲੋਕਾਂ ਨੂੰ ਕਲੋਰੀਨ ਦੀਆਂ ਗੋਲੀਆਂ ਮੁਹੱਈਆ ਕਰਵਾਈਆਂ ਗਈਆਂ ਹਨ। ਸਾਰੇ ਸਿਹਤ ਕੇਂਦਰਾਂ ਵਿੱਚ ਜ਼ਰੂਰੀ ਦਵਾਈਆਂ, ਸਾਫ਼ ਪੀਣ ਯੋਗ ਪਾਣੀ ਅਤੇ ਐਂਟੀਸੈਪਟਿਕ ਸਮੱਗਰੀ ਉਪਲਬਧ ਕਰਵਾਈ ਗਈ ਹੈ। ਹੜ੍ਹ ਦੌਰਾਨ ਆਮ ਤੌਰ ਤੇ ਹੋਣ ਵਾਲੀਆਂ ਬਿਮਾਰੀਆਂ ਜਿਵੇਂ ਹੈਜ਼ਾ, ਡਾਇਰੀਆ ਅਤੇ ਚਮੜੀ ਰੋਗਾਂ ਤੋਂ ਬਚਾਅ ਲਈ ਵਿਸ਼ੇਸ਼ ਤਿਆਰੀ ਕੀਤੀ ਗਈ ਹੈ। ਸਿਹਤ ਵਿਭਾਗ ਵੱਲੋਂ ਇਲਾਕੇ ਦੇ ਲੋਕਾਂ ਲਈ ਮੈਡੀਕਲ ਕੈਂਪਾਂ, ਘਰ-ਘਰ ਜਾ ਕੇ ਸਿਹਤ ਜਾਂਚ ਅਤੇ ਜਾਗਰੂਕਤਾ ਮੁਹਿੰਮਾਂ ਰਾਹੀਂ ਲਗਾਤਾਰ ਸੇਵਾਵਾਂ ਜਾਰੀ ਹਨ। ਪਿੰਡ ਪੱਧਰ ਤੇ ਆਂਗਣਵਾੜੀ ਕੇਂਦਰਾਂ, ਧਾਰਮਿਕ ਸਥਾਨਾਂ ਅਤੇ ਪੰਚਾਇਤ ਭਵਨਾਂ ਰਾਹੀਂ ਸੂਚਨਾ ਪ੍ਰਣਾਲੀ ਨੂੰ ਮਜ਼ਬੂਤ ਕੀਤਾ ਗਿਆ ਹੈ।
ਜਿਹੜਾ ਇੱਥੇ ਪਾਣੀ ਆਇਆ ਹੈਗਾ, ਐਕਚੁਅਲੀ ਇਹ ਫਲੱਡ ਤੇ ਨਹੀਂ ਹੈ, ਵਾਟਰ ਲੌਗਿੰਗ ਹੋਈ ਹੈ। ਤੇ ਇਹਦੇ ਵਿੱਚ ਜਿਹੜੇ ਕੋਈ ਵੀ ਪ੍ਰੋਬਲਮ ਹੈ, ਜਿਹੜੀ ਹੈਲਥ ਨਾਲ ਇਸ਼ੂਜ਼ ਹੈਗੇ ਆ, ਉਹਦੇ ਲਈ ਮੈਡੀਕਲ ਟੀਮਸ ਲਗਾਤੀਆਂ। ਮੇਰੇ ਐਸਐਮਓ ਇੰਚਾਰਜ ਨੇ ਮਮਦੋਟ ਦੇ ਇੱਥੇ ਡਾਕਟਰ ਰਾਜੂ, ਬਹੁਤ ਅੱਛਾ ਇਹਨਾਂ ਨੇ ਪ੍ਰਬੰਧ ਕੀਤਾ। ਸਾਰੀਆਂ ਮੈਡੀਕਲ ਟੀਮਸ ਜਿਹੜੀਆਂ ਵੱਖ-ਵੱਖ ਥਾਵਾਂ ਤੇ ਬੈਠ ਕੇ ਜਿਹੜਾ ਕਿ ਸਰਵਿਸਿਜ਼ ਦੇ ਰਹੀਆਂ, ਤੇ ਕੋਈ ਇੰਨੇ ਇਸ਼ੂਜ਼ ਵੀ ਨਹੀਂ ਹੈ ਹਜੇ ਮਰੀਜ਼ ਦੇ, ਕੋਈ ਖਾਸ ਇਦਾਂ ਦੀ ਕੋਈ ਮੇਜਰ ਡਿਜ਼ੀਜ਼ ਨਹੀਂ ਹੈ ਜਿਸ ਤਰ੍ਹਾਂ ਗੈਸਟ੍ਰੋਐਂਟਰਾਈਟਿਸ ਜਾਂ ਸਕਿਨ ਦੀ। ਜਨਰਲ ਜੇ ਪੇਸ਼ੈਂਟਸ ਆ ਰਹੇ ਆ ਤਾਂ ਬੜਾ ਅੱਛੀ ਤਰ੍ਹਾਂ ਜਿਹੜਾ ਮੈਨੇਜ ਐਸਐਮਓ ਸਾਹਿਬ ਕਰਦੇ ਪਏ ਆ।
ਡਾਕਟਰ ਸਾਹਿਬ, ਪਾਣੀ ਦਾ ਲੈਵਲ ਕਿੰਨਾ ਕੁ ਦੇਖਦੇ ਹੋ ਹਾਲੇ, ਜਿਹੜਾ ਕਿ ਪਾਣੀ ਲੈਵਲ ਕਿੰਨਾ ਕੁ ਹੈਗਾ?
ਵੈਸੇ ਤਾਂ ਜਿਸ ਤਰ੍ਹਾਂ ਦੱਸ ਰਹੇ ਸਰਪੰਚ ਸਾਹਿਬ ਵੀ ਪਾਣੀ ਰਿਸੀਡ ਕੀਤਾ ਹੈ ਪਹਿਲੇ ਨਾਲੋਂ, ਥੱਲੇ ਚਲਾ ਗਿਆ ਪੱਧਰ, ਤੇ ਹੋਪਫੁਲੀ ਜੇ ਪਾਣੀ ਦਾ ਨਾ ਅੱਗੇ ਬਹਾਵ ਆਇਆ ਤੇ ਇਹ ਬੈਟਰ ਹੋ ਜਾਊਗਾ। ਮੇਰਾ ਖਿਆਲ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਮੇਬੀ ਇੱਕ ਹਫ਼ਤਾ ਲੱਗੇਗਾ ਤਾਂ ਪਾਣੀ ਜਿਹੜਾ ਹੈ ਬਿਲਕੁਲ ਥੱਲੇ ਚਲਾ ਜਾਏਗਾ, ਤੇ ਕੋਈ ਐਸੀ ਮੇਜਰ ਕੋਈ ਡਿਫਿਕਲਟੀ ਨਹੀਂ ਹੈਗੀ ਸਾਡੇ ਵਾਸਤੇ ਮੈਨੇਜ ਕਰਨਾ।
Doctor Sahib, vector borne and water borne disease ਵਾਸਤੇ ਵੀ ਕੋਈ ਇੰਤਜ਼ਾਮ ਕੀਤੇ ਹੈਗੇ ਜੀ?
ਹਾਂਜੀ, ਉਹ ਤੇ ਟੀਮਾਂ ਪਹਿਲਾਂ ਹੀ ਲੱਗੀਆਂ ਹੋਈਆਂ, ਸੋ ਦਵਾਈਆਂ ਵੀ ਹੈਗੀਆਂ, fogging, anti larval plus chlorine tablets, everything is in surplus. ਬਾਕੀ ਮੈਂ ਸਟੇਟ ਲੈਵਲ ਤੇ ਵੀ ਗੱਲ ਕੀਤੀ ਹੋਈ ਹੈ, ਜੇ ਕੋਈ ਹੋਰ ਚੀਜ਼ ਦੀ ਲੋੜ ਹੈ, ਐਸਐਮਓ ਸਾਹਿਬ ਵੱਲੋਂ ਡਿਮਾਂਡ ਆਏਗੀ ਤਾਂ ਉਹ ਟਾਈਮ ਤੋਂ ਪਹਿਲਾਂ ਹੀ ਮੈਂ ਪ੍ਰੋਕਿਉਰ ਕਰਵਾ ਕੇ ਦੇ ਦਾਂਗੀ। So no issues on this regard, surplus ਹੈ ਮੈਡੀਸਨ, All equipment, everything is ready.
ਕੀ ਇੰਤਜ਼ਾਮ ਕੀਤੇ ਗਏ ਜਿਹੜੇ?
ਹਾਂ, ਜੇ ਕੋਈ ਇੱਥੇ ਪ੍ਰੈਗਨੈਂਟ ਲੇਡੀ ਹੈ ਜਿਹੜੀ, ਹੁਣ ਸਰਪੰਚ ਸਾਹਿਬ ਨੂੰ ਮੈਂ ਗੱਲ ਕਰ ਲਈ ਹੈ, ਕੋਈ ਵੀ ਕੇਸ ਇਸ ਤਰ੍ਹਾਂ ਦਾ, ਜਿਹੜੀ ਪ੍ਰੈਗਨੈਂਟ ਹੈ, ਕੋਈ ਵੀ ਪ੍ਰੋਬਲਮ ਹੈ ਨੇਰ ਸਵੇਰ ਵੀ, ਉਹ ਮੇਰੇ ਐਸਐਮਓ ਨੂੰ ਕਾਲ ਕਰਕੇ ਅਸੀਂ ਉਹਨਾਂ ਨੂੰ ਇਮੀਡੀਏਟਲੀ ਸੀਐਚਸੀ ਮਮਦੋਟ ਵਿੱਚ ਸ਼ਿਫਟ ਕਰ ਲਵਾਂਗੇ। ਬੇਸ਼ੱਕ ਪੇਸ਼ੈਂਟ ਨੂੰ 15 ਦਿਨ ਉੱਥੇ ਸਟੇ ਕਰਨਾ ਪਵੇ, ਅਸੀਂ ਉਹਦਾ ਪੂਰਾ ਮੈਡੀਕਲੀ ਉਹਦੀ ਦੇਖਭਾਲ ਕਰਾਂਗੇ। ਬਾਕੀ ਜਿਹੜਾ ਬੋਟ ਸਿਸਟਮ ਤੇ ਜਿਹੜੀ ਐਂਬੂਲੈਂਸ ਹੈ, ਉਹਦਾ ਅਰੇਂਜਮੈਂਟ ਕੀਤਾ ਹੋਇਆ। ਇਨ ਕੇਸ ਸਾਨੂੰ ਡਾਇਰ ਐਮਰਜੈਂਸੀ 'ਚ ਉਹਨਾਂ ਦੇ ਘਰ ਵੀ ਜਾਣਾ ਪੈਂਦਾ, ਸੋ ਮੇਰੀ ਟੀਮ ਮੂਵ ਕਰਕੇ ਉਹਨਾਂ ਨੂੰ ਜਿਹੜੀ ਸਰਵਿਸਿਜ਼ ਦੇਵੇਗੀ।